ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਹਾਂ ਆ ਸਿੱਧੀਆਂ ਕਰਨਾ ਨੂਰ ਕਰਾ,
ਦੋਸਤੋ ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਹੋਣਾ ਦੇ ਘਰ।
ਇਹਦੀ ਵੱਛੀ ਆ।
ਇਸ ਫਾਰਮ ਤੋਂ ਦੋਸਤੋ ਆਪਾਂ ਰੂਟੀਨ ਦੇ ਵਿੱਚ ਪਸ਼ੂ ਪਾਈਦੇ ਆ। ਅੱਜ ਤਕਰੀਬਨ ਜਿਹੜੇ ਨਾਗ ਤੁਹਾਨੂੰ ਟੋਟਲ ਛੇ ਸੱਤ ਛੇ ਵੈੜਾਂ ਦਿਖਾਉਣੀਆਂ ਨੇ। ਇੱਕ ਵੈੜ ਗੱਭਣ ਆ, ਬਾਕੀ ਪਸ਼ੂ ਸਾਰੇ ਸੂਏ ਸੁਆਏ ਆ। ਭਾਅ ਪੜਤੇ ਵੀ ਬਿਲਕੁਲ ਜਾਇਜ਼ ਨਾਰਮਲ ਰੇਟ ਰਹਿਣ ਵਾਲੇ ਆ, ਠੀਕ ਹੈ ਜੀ, ਇਸ ਵੀਡੀਓ ਦੇ ਵਿੱਚ। ਸੋ ਕਿਤੇ ਦੋਸਤੋ ਸਾਹੀਵਾਲ ਕ੍ਰਾਸਿੰਗ ਦੇ ਵਿੱਚ, ਐਚ ਐਫ ਕ੍ਰਾਸਿੰਗ ਦੇ ਵਿੱਚ, ਤੇ ਬਾਕੀ ਜਿੰਨੇ ਵੀ ਆ ਸਾਰੇ ਪਸ਼ੂ ਕ੍ਰਾਸਿੰਗ ਦੇ ਵਿੱਚ ਆ, ਠੀਕ ਹੈ ਜੀ। ਸੂਏ ਸੂਏ ਪਸ਼ੂ ਆ। ਇੱਕੋ ਇੱਕ ਜਿਹੜੀ ਵੈੜ ਤੁਹਾਨੂੰ ਆਪਾਂ ਗੱਭਣ ਦਿਖਾਉਣੀ ਆ, ਠੀਕ ਹੈ ਜੀ। ਤਰੀਕ ਅੱਜ ਅਠਾਰਾਂ ਫਰਵਰੀ ਤੇ ਸਮਾਂ ਕੋਈ ਸ਼ਾਮ ਦੇ ਚਾਰ ਵਜੇ ਦਾ। ਸੋ ਸੂਏ ਸੂਏ ਪਸ਼ੂ ਆ ਤੇ ਮੇਰਾ ਵੀਰ ਆਪਾਂ ਜਿੰਨੀ ਵੀ ਹੋ ਸਕਦੀ ਪੂਰੀ ਤਸੱਲੀ ਕਰਵਾ ਦਿਆਂਗੇ। ਨਾਲ ਦੀ ਨਾਲ ਹੀ ਤੁਹਾਨੂੰ ਧਾਰਾਂ ਧੁਰਾ ਮਾਰ ਕੇ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਵਾਉਂਦੇ ਜਾਵਾਂਗੇ।
ਦੇਖੋ ਬਾਲਟੀ ਲਿਆ।
ਕੋਈ ਕਿਸੇ ਰਕਮ ਦਾ ਭੂਰ ਛਿੱਟਾ ਹੋਇਆ ਦੇ ਵਿੱਚ ਦੱਸਣਯੋਗ ਆ, ਠੀਕ ਆ ਜੀ। ਤੇ ਭਿੱਖੀਵਿੰਡ ਤੋਂ ਅੱਠ ਨੌ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਸੁਰਸਿੰਘ ਦੀ। ਆਓ ਕਰਦੇ ਆ ਪੂਰੀ ਗੱਲਬਾਤ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਿੰਨੇ ਵੀ ਰਾਜ ਸੰਧੂ ਚੈਨਲ ਵੇਖਣ ਵਾਲੇ ਨੂੰ ਪਿਆਰ ਭਰੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਸੰਦੀਪ ਵੀਰੇ, ਠੀਕ ਠਾਕ?
ਬੜੀ ਕਿਰਪਾ ਗੁਰੂ ਰਾਮਦਾਸ ਜੀ ਮਹਾਰਾਜ ਜੀ।
ਮੈਂ ਵੀ ਸੰਦੀਪ ਉਦੋਂ ਆਪਾਂ ਨੀਲੀ ਦੀ ਪਾਈ ਸੀ ਇੱਕ ਮੱਝ, ਫਿਰ
ਮਾਣਾ ਸੰਧੂ ਸਾਹਿਬ ਮੇਰੇ ਹਿਸਾਬ ਨਾਲ ਤੁਸੀਂ ਸੁਰਸਿੰਘ ਨੰਗੇ ਸ਼ਾਟ ਪਾ ਕੇ ਤੇ ਕੰਮ ਉਹਦੇ ਹੋ ਗਿਆ ਜੀ।
ਆ ਮੱਝ ਵੀ ਬੜੀ ਚੰਗੀ ਸੀ,
ਬੜੇ ਚੰਗੇ ਬੜੇ ਵੀਰ ਭਰਾਵਾਂ ਨੇ ਫੋਨ ਆਏ, ਜਾਣੀ ਕਿ ਬਹੁਤ ਜ਼ਿਆਦਾ ਆਏ। ਚੱਲ ਪਹਿਲੀਆਂ ਜੀ ਵੇਖੀ ਉਹ
ਪਰ ਡਿਜ਼ਾਈਨ ਡਿਜ਼ੂਨ ਮੈਂ ਤਾਂ ਤੁਹਾਨੂੰ ਪਤਾ ਲੱਭਦਾ ਵੀ ਘੱਟ ਵੀ ਖੱਬੇ ਪਾਸੇ ਟੇਢਾ ਕੱਟ ਲੱਭਦਾ ਬੜਾ ਘੱਟ ਆ ਗੱਲ।
ਬਾੜੀ ਖਰੀ ਸੰਧੂ ਸਾਹਿਬ ਸੂ ਟੇਢਾ ਘੱਟ ਤੇ ਲੱਭਦਾ ਬੜਾ ਘੱਟ। ਇੱਕ ਬੂਰੀ ਵੀ ਬਹੁਤ ਜ਼ਿਆਦਾ ਚੰਗੀ ਸੀ। ਮੈਂ ਨਾ ਤਿੰਨੇ ਮਈਆਂ ਮਿੰਟੋ ਮਿੰਟੀ ਉੱਡੀਆਂ ਸੰਧੂ ਸਾਹਿਬ।
ਮੈਂ ਚੰਗੀਆਂ ਸੀ,
ਹਾਂਜੀ, ਥੋੜਾ ਜਿਹਾ ਮਾਲ ਹੁਣ ਘੱਟ ਮਿਲਦੇ ਆ, ਗਾਈ ਵੀ ਘੱਟ ਮਿਲਦੀ ਹੈ, ਮਹੀਂ ਵੀ ਘੱਟ ਮਿਲਦੀ ਹੈ ਜੀ।
ਘੱਟ ਮਿਲਦਾ ਵਾ ਬਿਲਕੁਲ। ਮੱਝ ਮੱਝ ਵੀ ਵੀਰ ਸੰਦੀਪ ਜੇਕਰ ਕੋਈ ਅੱਜ ਆਪਣਾ ਭੈਣ ਭਰਾ ਕਹਿ ਦਿੰਦਾ ਨਾ ਵੀ ਯਾਰ ਕੋਈ ਪੈਂਹਠ ਸੱਤਰ ਦੀ ਹੋਈ ਤੇ ਦੱਸੀ, ਤੇ ਪੈਂਹਠ ਸੱਤਰ ਦੀ ਨਹੀਂ ਸੱਜਰ ਲੱਭਦੀ।
ਬੜੇ ਜ਼ੋਰ ਨਾਲ ਲੱਭਣਾ ਪੈਂਦਾ ਮਾਲ ਹੁਣ। ਨਹੀਂ ਨਹੀਂ ਸੰਧੂ ਸਾਹਿਬ ਲੱਖ ਤੋਂ ਪਲੱਸ ਦੀ ਗੱਲ ਕਰੀਏ,
ਤੇ ਜੇ ਤੋਕੜ ਗੱਭਣ ਵੀ ਪਝੱਤਰ ਅੱਸੀ ਦੀ, ਪਝੱਤਰ ਬਹੱਤਰ ਅੱਸੀ।
ਟੈਟ ਬਹੁਤ ਜ਼ਿਆਦਾ ਹੈ ਜੀ ਕੰਮ ਹੁਣ।
ਹਾਂ ਲੈ ਵੀ ਸੰਦੀਪ ਵੀਰੇ, ਅੱਜ ਨਾਗ ਟੋਟਲ ਕਿੰਨੇ, ਛੇ ਆ ਕਿ ਪੰਜ?
ਹੁਣ ਮਾਲ ਮੁੱਲ ਨਹੀਂ ਮਿਲਦਾ ਸੰਧੂ ਸਾਹਿਬ। ਆਪਣੇ ਕੋਲ ਸੰਧੂ ਸਾਹਿਬ ਅੱਜ ਨਾਗ ਜੇ ਪੰਜ, ਪੰਜਾਂ ਦੇ ਵਿੱਚੋਂ ਇੱਕ ਵਹਿੜ ਗੱਭਣਿਆ, ਚਾਰ ਵਹਿੜਾਂ ਸੂਈਆਂ ਵਾ, ਤਿੰਨ ਵਹਿੜਾਂ ਯਾਨੀ ਕਿ ਤਾਜ਼ੀਆਂ ਸੂਈਆਂ ਜੇ, ਕੋਈ ਰਾਤ ਦੀ ਕੋਈ ਸਵੇਰ ਦੀ।
ਪੰਜ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਇੱਕ ਵਹਿੜ ਦਾ ਬੱਚਾ ਮਰਿਆ ਜੇ, ਉਹ ਵੀ ਆਪਾਂ ਡਿਟੇਲ ਚ ਦੱਸਾਂਗੇ ਜਿੱਦਾਂ ਵੀ ਹੋਊਗਾ।
ਲਓ ਵੀ ਸ਼ੁਰੂਆਤ ਕਰਦੇ ਆ ਇੱਕ ਬਹੁਤ ਖੂਬਸੂਰਤ ਬਿਲਕੁਲ ਬਗਲੇ ਵਰਗੀ, ਚਿੱਟੇ ਬਗਲੇ ਵਰਗੀ ਵਹਿੜ ਤੁਹਾਨੂੰ ਦਿਖਾਉਣੇ ਆ, ਤੇ ਚਾਹੇ ਨੁਕਰੀ ਘੋੜੀ ਵਰਗੀ ਕਹਿ ਲਓ, ਠੀਕ ਹੈ ਜੀ।
ਇਹ ਵੀ ਰਾਤ ਦੀ ਸੂਈ ਸੰਧੂ ਸਾਹਿਬ ਆ ਵੇਖੋ ਬਿੱਲਾ ਨਾੜੂ ਬਿਲਕੁਲ ਨਾਲ ਆ।
ਲਓ ਵੀ ਨਾੜੂਆ ਨਾਲ ਆ ਬੱਚੇ ਤੇ ਰਾਤ ਹੀ ਸੂਈ ਆ।
ਹਾਂਜੀ ਹਾਂਜੀ,
ਲਓ ਵੀ ਰਾਤ ਹੀ ਸੂਈ ਆ, ਬਹੁਤ ਸੋਹਣੀ ਹਾਈਟ ਆ ਦੋਸਤੋ, ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆ, ਵੱਡੀ ਆ। ਬੇਲ ਬੂਲ ਵੇਖੋ, ਬੜੀ ਸਪੈਸ਼ਲ ਆ।
ਸਾਫ ਸੁਥਰੀ ਚੰਗੀ ਆ ਸੰਧੂ ਸਾਹਿਬ, ਜਿੰਨੀ ਹੈਗੀ ਨਿੱਗਰ ਲੈਵਲ ਦੀ। ਚਲੋ ਹੁਣ ਤੇ ਸਾਫ ਸੂਫ ਕਰਤੀ ਸਾਰੀ।
ਲਓ ਵੀ ਸੰਦੀਪ ਵੀਰੇ, ਸੂਆ ਵੀ ਦੂਜਾ ਲੱਗਣ ਡਈ ਆ।
ਦੂਜਾ ਦੂਜਾ ਸੂਆ ਪਿਓਰ ਜੀ, ਪਿਓਰ ਦੂਜਾ ਸੂਆ, ਫਾੜੀ ਵਾਲਾ ਚੱਡਾ ਬਿਲਕੁਲ ਨਿੱਗਰ।
ਲਓ ਵੀ ਦੂਜਾ ਸੂਆ। ਲਓ ਜੀ ਪਾੜ ਵਾਲਾ, ਬਿਲਕੁਲ ਪਾੜ ਵਾਲਾ ਲੇਵਾ ਤੇ ਕੱਦ ਕਰਮ ਵਾਲੀ ਦਾ ਵੱਡਾ। ਇੱਕ ਵਾਰੀ ਸੂ ਸੁਭਾਅ ਦੇ ਵਿੱਚ ਆ, ਠੀਕ ਆ ਜੀ, ਕਰੋ ਚੈੱਕ ਸੂ ਸੁਭਾਅ ਦੇ ਵਿੱਚ।
ਹਾਂਜੀ ਹਾਂਜੀ, ਤੋਰੀਏ ਵੀਰ ਜੀ, ਤੋਰੀਏ ਜੀ, ਐ ਲਾਈਏ ਵੀਰ ਜੀ, ਬਾਹਰ ਹੀ ਬਾਹਰ ਕੱਢ ਦਈਏ ਮੈਂ
ਹਾਂ ਲਿਆਓ ਜੀ, ਆਹ ਦੇਖੋ, ਆ ਬਾਹਰ ਕੱਢ ਲਓ। ਲੈ ਵੀ ਸੰਦੀਪ ਫਿਰ ਦੋ ਕੁ ਚਵਾਈਆਂ ਕਰ ਲਈਆਂ ਬੌਲੇ ਤੇ।
ਸੰਧੂ ਸਾਹਿਬ। ਹਾਂਜੀ, ਯਾਨੀ ਕਿ ਰਾਤ ਦੀ ਸੂਈ, ਇੱਕ ਰਾਤੀ ਹੋਈ, ਇੱਕ ਸਵੇਰੇ ਹੋਈ ਆ।
ਠੀਕ ਹੈ ਵੀਰੇ,
ਉਹਨੇ ਡੋਕੇ ਡਾਕੇ ਜੇ ਛੱਡੇ, ਬਾਕੀ ਸਾਫ਼ ਕਰ ਹੀ ਦਿੱਤੀ ਕਰਮਾਂ ਵਾਲੀ।
ਠੀਕ ਹੈ ਜੀ।
ਬਾਕੀ ਵਹਿੜ ਬਹੁਤ ਵੱਡੀ ਆ, ਦੁੱਧ ਚੰਗਾ ਹੀ ਚਵਾਊਗੀ, ਮਹਾਰਾਜ ਮਿਹਰ ਕਰੇ ਗੁਰੂ ਰਾਮਦਾਸ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਸੋ ਬਹੁਤ ਸੋਹਣਾ ਦੋਸਤੋ, ਕੱਦ ਹਾਈਟ ਪੂਰੀ ਵੱਡੀ ਆ। ਕੋਈ ਵੀ ਆਪਣਾ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ ਤੇ ਆਪਾਂ ਜ਼ਰੂਰ ਮੈਂਸ਼ਨ ਕਰ ਦਿੰਦੇ ਆ ਵੀ ਕੱਦ ਵੱਡਾ
ਬਾਕੀ ਸੰਧੂ ਸਾਹਿਬ ਬਰੀਡ ਨਸਲ ਦੇ ਵੀ ਕੋਈ ਕੰਮ ਕਰ ਸਕਦਾ। ਵੇਖੋ ਕੰਨ ਕੁੰਨ ਕਿੱਡਾ ਲੱਗਾ ਚੰਗਾ ਕਰਮਾਂ ਵਾਲੀ ਨੂੰ, ਫੇਸ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਵਾ।
ਵੀ ਘੋੜੀਆਂ ਵਰਗੀ ਦਾਖਾ ਕਰਮਾਂ ਵਾਲੀ ਦੀ। ਆਹ ਦੇਖੋ, ਕਰੋ ਚੈੱਕ ਜੀ, ਬੂਥੀ ਬਾਥੀ ਕਰੋ ਚੈੱਕ, ਕਰੋ ਨੋਟ ਮੇਰਾ ਭਰਾ, ਬਿਲਕੁਲ ਛੋਟਾ ਕੰਨ, ਬੋਦੀ ਵਾਲੀ ਵੱਛੀ ਆ। ਤੇ ਥਣ ਗੋਲ ਤੁਹਾਨੂੰ ਚੈੱਕ ਕਰਾਉਣੇ ਆ। ਆਹ ਵੇਖੋ,
ਮੈਂ ਨਾ ਸੰਧੂ ਸਾਹਿਬ ਗੱਲ ਹੀ ਨਹੀਂ ਕਰਨ ਵਾਲੀ ਕੋਈ ਵੀ, ਤੇ ਕਰਮ ਵਾਲੀ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਆਹ ਲਓ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਜਿੱਥੇ ਮਰਜ਼ੀ ਮੇਰਾ ਭਰਾ ਰੋਕ ਕੇ ਤਸੱਲੀ ਕਰੀ ਚੱਲਿਆ ਜੇ।
ਮੈਂ ਨਾ ਸੰਧੂ ਸਾਹਿਬ ਕੋਈ ਲੋੜ ਨਹੀਂ ਕਿ ਇਹਨੂੰ ਕਰਮ ਵਾਲੀ ਨੂੰ ਮੰਗਾ ਪਾਉਣ ਦੀ ਵੀ।
ਲਓ ਵੀ ਬਹੁਤ ਪਿਆਰੀ ਵੈੜ ਆ, ਰੰਗਬਾਜ਼ ਆ, ਠੀਕ ਆ ਜੀ। ਵਿੱਚ ਬਲੈਕ ਕਿਤੇ ਨਾ ਕਿਤੇ ਸਪੋਰਟ ਨਜ਼ਰ ਆਉਣਗੇ ਤੁਹਾਨੂੰ।
ਫੇਸ ਕੁਆਲਿਟੀ ਤਾਂ ਸੰਧੂ ਸਾਹਿਬ ਬਹੁਤ ਜ਼ਿਆਦਾ ਸੋਹਣੀ ਨਾ, ਬਹੁਤ ਜ਼ਿਆਦਾ ਜਿਹਨੂੰ ਆਂਦੇ।
ਓਵਰਆਲ ਬਾਕੀ ਸਾਰੀ ਵਾਈਟ ਆ। ਨਹੀਂ ਨਹੀਂ ਬਿਲਕੁਲ ਜੀ ਬਿਲਕੁਲ। ਲਓ
ਵੇਖੋ ਕੰਨ ਕੁੰਨ ਕਿੱਡਾ ਲੱਗਾ ਵੱਛੀ ਨੂੰ, ਚੰਗਾ
ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋਹਣੇ ਢਾਂਚੇ ਦੇ ਵਿੱਚ ਇਹ ਜਿਹੜੀ ਦੋਸਤੋ ਅੱਜ ਵੈੜ ਵੀਰ ਸੇਲ ਕਰਦਾ ਪਿਆ ਤੇ ਬੌਲੇ ਦੇ ਉੱਤੇ ਚੱਲਣ ਡਈ ਆ, ਕਿਉਂਕਿ ਕੱਲ ਦੀ ਸੂਈ ਹੈ ਤੇ ਬੌਲੇ ਦੇ ਉੱਪਰ ਹੀ ਆ। ਤੇ ਦੁੱਧ ਅੱਗੇ ਸੇਵਾ ਦਾ ਵੀਰ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਚਵਾ ਜੂਗੀ, ਨਸਲ ਜਾਤ ਆ, ਠੀਕ ਆ ਜੀ।
ਚੰਗਾ ਚਵਾਊਗੇ ਸੰਧੂ ਸਾਹਿਬ ਦੁੱਧ ਵੀ। ਚਲੋ ਮਹਾਰਾਜ ਮਿਹਰ ਕਰੇ, ਜੇ ਸੂਸਵਾ ਚ ਵੱਛੀ ਆਈ ਹੈ, ਵੱਛੀ ਬਹੁਤ ਜ਼ਿਆਦਾ ਖਰੀ ਹੈ।
ਹਾਂ
ਵਜਨ ਵਟਾ ਬਹੁਤ ਜ਼ਿਆਦਾ, ਬਾਕੀ ਚਲੋ ਨਿੱਗਰ ਲੇਵੇ ਦੀ ਆ, ਸੁਥਰੀ ਆ ਜਿੰਨੀ ਵੀ ਹੈਗੀ ਆ।
ਲੈ ਵੀ ਸੰਦੀਪ, ਡਿਮਾਂਡ ਦੱਸ ਭਰਾ ਕੀ ਕਰਦਾ
ਡਿਮਾਂਡ ਸੰਧੂ ਸਾਹਿਬ ਚਲੋ ਜਿਹੜੇ ਦੁੱਧ ਦਾ ਬਣਾ ਕੇ ਦਈਏ ਚੌਵੀ ਪੰਜੀ ਕਿਲੋ ਵੈੜ ਥੱਲਿਓਂ, ਚਲੋ ਭਾਵੇਂ ਵੀਹ ਕਿਲੋ ਬਣਾ ਕੇ ਦਈਏ, ਫਿਰ ਤੇ ਆਪਾਂ ਪਚਾਸੀ ਨੱਬੇ ਦੀ ਵੱਛੀ ਵੇਚਣੀ ਆ।
ਆ? ਹਾਂ
ਚਲੋ ਹੁਣ ਸੂਈ ਸਵਾਈ ਰਾਤ ਦੀ ਆਪਾਂ ਭਾਣਾ ਦੀ ਭਾਣਾ ਦੇ ਦਈਏ, ਪਝੱਤਰ ਹਜ਼ਾਰ ਰੁਪਇਆ ਡਿਮਾਂਡ, ਸੱਤਰ ਦੀ ਦੇ ਦਈਏ।
ਹੂੰ ਸੱਤਰ ਦੀ ਲੈਸ ਕੀ ਕਰਦਾ ਵਿੱਚੋਂ ਆਉਣ ਤੇ ਥੱਲੇ ਫਿਰ।
ਹਾਂਜੀ, ਪੈਂਹਠ ਦੀ ਦੇ ਦਈਏ, ਸੱਠ ਦੀ ਜਾਣ ਤੋਂ ਸੰਧੂ ਸਾਹਿਬ ਫਿਰ ਹੋਰ ਰੁਪਈਆਂ ਦੇ ਮਾਰਤੀ ਜੇ ਥਾਪੀ ਫਿਰ
ਚਲ ਲਓ ਵੀ ਸੱਠ ਦਾ ਦੋਸਤੋ ਹੱਕ ਵੀ ਰੱਖਦੀ ਹੈ। ਬਾਕੀ ਮੇਰੇ ਭਰਾਵੋ ਸਾਰੇ ਵੀਰਾਂ ਨੇ ਤੋਰਾ ਫੇਰਾ ਕਰਕੇ ਵੇਖਿਆ ਹੁੰਦਾ, ਠੀਕ ਆ ਜੀ।
ਸੱਠ ਹਜ਼ਾਰ ਦੀ ਸੰਧੂ ਸਾਹਿਬ। ਬਾਕੀ ਬਾਹਰੋਂ ਨਹੀਂ ਮਿਲਣੀ ਐਡੀ ਵੱਛੀ ਆਪਾਂ ਨੂੰ।
ਬੱਚੀ ਮਿਲੂਗੀ ਸੱਠ ਹਜ਼ਾਰ ਦੀ।
ਤੇ ਰਾਤ ਦੀ ਸੂਈ ਆ, ਬਾਕੀ ਚਲੋ ਸੂਸਾ ਜਾਈ, ਜੇ ਕੋਈ ਚਾਰ ਦਿਨ ਸਾਂਭ ਲੂਗਾ ਭੈਣ ਭਰਾ ਦੇ, ਦੋ ਚਾਰ ਹਜ਼ਾਰ ਉਹ ਵੀ ਲੈ ਜਾਊਗਾ ਵਿੱਚੋਂ।
ਬਿਲਕੁਲ ਜੀ। ਲਓ ਵੀ ਵੈੜ ਦਾ ਮੁੱਲ ਸੱਠ ਤੇ ਖਰੀਦਣ ਵਾਲਿਆਂ ਦਾ ਹੋ ਜਾਣਾ ਇਕੱਠ ਹੈ।
ਬਾਕੀ ਬੈਡ ਬਹੁਤ ਚੰਗੀ ਘੱਟ। ਹਾਂਜੀ ਹਾਂਜੀ,
ਲਓ ਵੀ ਫੜ ਲਓ ਫੜ ਲਓ, ਜਾਨੀ ਮੇਲਾ ਲੁੱਟਣ ਵਾਲੀ ਗੱਲ ਆ। ਇੱਧਰ ਸੰਦੀਪ ਇੱਕ ਆਪਣੇ ਕੋਲ ਆ ਗਈ ਜਰਸੀ ਵਿੱਚ ਕ੍ਰੋਸ,
ਜਰਸੀ ਕ੍ਰੋਸ ਆ ਕੇ ਸੰਧੂ ਸਾਹਿਬ, ਇਹ ਵੀ ਐਡੀ ਜ਼ਿਆਦਾ ਚੋਣ ਖਰੀ ਨਿਕਲੀ ਵੀ ਗੱਲ ਹੀ ਛੱਡ ਦੋ, ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ।
ਇਹ ਵੀ ਰਾਤ ਦੀ ਸੂਈ ਜੇ, ਨਾੜੂ ਕਿਧਰ ਗਿਆ ਆਵੇ ਨਾਲ ਹੀ ਆ।
ਲਓ ਵੀ ਲਓ ਵੀ ਇਹ ਵੀ ਦੋਸਤੋ ਰਾਤ ਦੀ ਸੂਈ ਆ, ਮਗਰ ਬੱਚਾ ਹੀ ਆ।
ਆ ਵੇਖੋ ਬਿਲਕੁਲ ਖਾਲੀ ਕੀਤੀ ਸੰਧੂ ਸਾਹਿਬ, ਪੰਦਰਾਂ ਕਿਲੋ ਬੋਲਾ ਬੈਠ ਥੱਲੇ ਨਾ ਆਵੇ ਤੇ ਆਪਾਂ ਰੁਪਈਆ ਨਹੀਂ ਮੱਛੀ ਦੇ ਲੈਣਾ।
ਹਾਂ
ਤੁਹਾਨੂੰ ਪਤਾ ਆਪਣੀਆਂ ਗੱਲਾਂ ਹੁੰਦੀਆਂ ਖਰੀਆਂ, ਇਹ ਨਹੀਂ ਗੱਲ ਜੇ ਪੰਦਰਾਂ ਹਜ਼ਾਰ ਤੇਰਾਂ ਨਿਕਲੂਗਾ, ਪੰਦਰਾਂ ਦਾ ਮਤਲਬ ਪੰਦਰਾਂ ਹੀ ਆ।
ਠੀਕ ਹੈ ਜੀ। ਆ ਹਾਂ ਇਹ ਕੱਲ ਦੀ ਆ।
ਕੱਲ ਦੀ ਆ, ਪੰਦਰਾਂ ਕਿਲੋ ਬੋਲਾ ਛਡਾਣੀ ਆ ਸੰਧੂ ਸਾਹਿਬ ਇਹਦੇ ਥੱਲੇ।
ਲਓ ਵੀ ਪੰਦਰਾਂ ਕਿਲੋ ਬੋਲਾ ਮਹੀਨੇ ਰੱਖਦਾ, ਠੀਕ ਆ ਜੀ।
ਹਾਂ, ਤੇ ਸੰਧੂ ਸਾਹਿਬ ਇਹ ਗੱਲਾਂ ਵਾਲਾ ਨੇ ਵੀ ਗੱਲਾਂ ਕਰੀ ਜਾਂਦੇ ਆ, ਚਵਾਵਾਂਗੇ ਵੀ,
ਸਟਾਰਟਿੰਗ ਪੰਦਰਾਂ ਕਿਲੋ ਆ, ਪੰਦਰਾਂ ਕਿਲੋ ਵੈੜ ਦੇ ਲਈ ਇਸ ਵਕਤ ਬੋਲਾ।
ਜੇ ਕੋਈ ਵੀਰ ਆ ਜਿਹੜੇ ਚਵਾਵਾਂਗੇ ਵੀ।
ਬਾਕੀ ਨਾ ਕੋਕਾ ਕੋਲਾ ਜਿਹਾ ਰੰਗ ਆ, ਬਲੈਕ ਤੇ ਕੋਕਾ ਕੋਲਾ ਜਾਂ ਬਰਾਊਨ ਦਾ ਕੰਬੀਨੇਸ਼ਨ ਪਿਆ, ਠੀਕ ਆ ਜੀ।
ਸੰਧੂ ਸਾਹਿਬ ਜਰਸੀ ਜੀ ਕ੍ਰੋਸ ਆ ਗਈ ਜਰਸੀ ਜੀ, ਇਹਨੇ ਗਰਮੀ ਨਹੀਂ ਮਨਾਉਣੀ ਵੈੜ ਨੇ।
ਸੋ ਚੱਡਾ ਚੁੱਡਾ ਕਰੋ ਚੈੱਕ, ਲੇਵੇ ਲੂਵੇ ਦੀ ਬਹੁਤ ਜ਼ਿਆਦਾ ਪਿਆਰੀ ਆ, ਚੌਰਸ ਲੇਵਾ, ਠੀਕ ਆ ਜੀ।
ਬਾਕੀ
ਤੇ ਕਰੋ ਚੈੱਕ, ਠੀਕ ਆ। ਝੋਲਾ ਝਾਲਾ ਚੰਗਾ ਥੱਲਿਓਂ ਤੇ ਪੰਦਰਾਂ ਕਿਲੋ ਇਸ ਵਕਤ ਤੋਂ ਸਟਾਰਟਿੰਗ ਕਰੀ ਕਰੀ ਬੈਠੀ ਆ ਕਰਮਾਂ ਵਾਲੀ।
ਮੈਂ ਨਾ ਸੰਧੂ ਸਾਹਿਬ ਬਹੁਤ ਜ਼ਿਆਦਾ ਵੱਛੀ ਚੰਗੀ ਜਿਹਨੂੰ ਆਂਦੇ ਸੰਧੂ ਸਾਹਿਬ।
ਹਾਂ
ਮੋੜੀਏ ਜੀ,
ਆ ਮੋੜਲਾ ਵੀਰ ਸੰਦੀਪ ਸਿੰਘ, ਆਹ ਦੇਖੋ ਬਹੁਤ ਸੋਹਣੀ ਫੇਸ ਕੁਆਲਿਟੀ ਆ, ਕੋਈ ਕਾਲ ਛਾਲ ਜੀ ਨਹੀਂ ਹੈਗੀ ਹੈ ਨਾ ਬੈਠ ਤੇ।
ਮਾਣਾ ਬੜੀ ਠੰਡੀ, ਸਿਰਫ ਤੁਹਾਡੀ ਵੇਟ ਕਰਨੀ ਵੀ ਆਹ ਉਹਦੇ ਦਵਾ ਦਵਾ ਇਹਨੂੰ ਕਿਸੇ ਬੰਨੇ ਘੱਲੀਏ।
ਆ ਅੱਛਾ ਅੱਛਾ ਅੱਛਾ, ਉਹ ਉਹਦੀ ਕਾਲੀ ਹੈ ਬਸ, ਹੋਰ ਕਾਲੀ ਨਹੀਂ ਹੈਗੀ ਉਹਨੂੰ ਕੋਈ।
ਹਾਂਜੀ ਹਾਂਜੀ, ਹੋਰ ਨਹੀਂ ਕੋਈ ਕਾਲੀ, ਉਹ ਤੇ ਠੰਡੀ ਠੰਡੀ ਬੜੀ ਵੱਛੀ।
ਲੈ ਜੀ ਹਾਂ
ਅਮਰੀਕੇ ਨੂੰ ਪਾ ਮੰਗਾ ਬੱਚਾ ਲਾ ਦੇ ਥੱਲੇ, ਧਾਰਾ ਮਰਾ ਕੇ ਵਿਖਾਵਾਂਗੇ।
ਵੈੜ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਾਕੀ ਖਰੀ ਬੜੀ ਵੱਛੀ।
ਲਓ ਵੀ ਦੋਸਤੋ, ਝੋਲੇ ਝਾਲੇ ਤੋਂ ਵੀ ਵੀਰ ਕੋਈ ਆਈਡੀਆ ਲਾ ਲੂਗਾ ਵੀ ਸੋਹਣੀ ਚਵਾਈ ਆ, ਬਾਕੀ ਥਣ ਵੀ ਚਵਾਈ ਵਾਲਾ, ਠੀਕ ਆ ਜੀ।
ਮਾਰਾ ਸੰਧੂ ਸਾਹਿਬ ਵੇਖਿਆ ਥਣ ਕਿੱਡਾ ਕੱਢਦੀ ਅਮਰੀਕੇ ਲਾ ਬੱਚਾ ਆ ਮੰਗਾ।
ਆ ਲਾ ਦੋ ਬੱਚਾ ਲਾ ਦੋ। ਲਓ ਵੀ ਪੰਦਰਾਂ ਕਿਲੋ ਸਟਾਰਟਿੰਗ ਆ, ਬਾਕੀ ਦੁੱਧ ਕਰਮ ਵਾਲੀ ਚੰਗਾ ਭਰਾ ਜੂਗੀ, ਜਿਹੋ ਜਿਹਾ ਥੱਲੇ ਦੋਸਤੋ ਭਾਂਡਾ, ਜਿਹੋ ਜਿਹੀ ਚੱਡੇ ਲੇਵੇ ਦੀ ਬਣਤਰ ਆ, ਠੀਕ ਆ।
ਸੰਧੂ ਸਾਹਿਬ ਮੈਂ ਨਾ ਵਧੀਆ ਦੁੱਧ ਚਵਾਊਗੀ ਕਰਮ ਵਾਲੀ, ਬਾਕੀ ਠੰਡੀ ਧੀਰੀ ਬੜੀ ਆ।
ਬਹੁਤ ਵਧੀਆ ਗੱਲ ਆ। ਲਓ ਜੀ,
ਮਰਾਜ ਦੀ ਇਹ ਧਾਰਾਂ ਹੀ ਹੁਣ
ਮਰਾ ਦੋ ਮਰਾ ਦੋ ਵੀਰ। ਲਓ ਵੀ ਇਸੇ ਤਰ੍ਹਾਂ ਦੋਸਤੋ ਵੰਗਾ ਰੱਸੀ ਪਾਉਣਾ, ਠੀਕ ਆ ਜੀ।
ਸੰਧੂ ਸਾਹਿਬ ਲੱਤ ਵੀ ਨਹੀਂ ਲਾਉਂਦੇ ਇਸ ਤਰ੍ਹਾਂ ਮੰਗਾ ਚਲੋ ਪਾਈਦਾ ਵਾ, ਮੰਗਾ ਦੀ ਆਪਣੀ ਸੇਫਟੀ ਵੀ ਹੈਗੀ ਜੇ ਆਪਾਂ ਪਾਵਾਂਗੇ ਤੇ।
ਹਾਂ ਆ ਨਹੀਂ ਨਹੀਂ ਸੇਫਟੀ ਵੀਰ ਇਹਦੇ ਚ ਕੋਈ ਹਾਨੀ ਵਾਲੀ ਗੱਲ ਥੋੜੀ ਆ।
ਹਾਂਜੀ ਹਾਂਜੀ ਹਾਂਜੀ
ਵੈੜਾ ਅਕਸਰ ਚਲੋ ਕਈ ਵੀਰਾਂ ਨੇ ਮੱਝਾਂ ਨੂੰ ਗਜਾਇਆ, ਕਈਆਂ ਨੂੰ, ਮਾੜੀ ਗੱਲ ਨਹੀਂ ਕਿ ਵੰਗਾ ਰੱਸੀ ਪਾ ਲੈਣਾ ਚਾਹੀਦਾ ਕੋਈ।
ਹਾਂਜੀ ਹਾਂਜੀ।
ਲਓ ਜੀ, ਠੀਕ ਆ ਜੀ।
ਬਾਕੀ ਥਣ ਥੁਣ ਵੇਖੋ ਕਿੱਡਾ ਕੱਢਦੀ ਕਰਮ ਵਾਲੀ, ਬਿਲਕੁਲ ਨਿੱਗਰ ਲੈਵਾ।
ਆਹ ਦੇਖੋ ਜੀ।
ਹੁਣ ਵੀ ਸੰਧੂ ਸਾਹਿਬ ਚਾਹੀਏ ਤੇ ਮੇਰੇ ਹਿਸਾਬ ਨਾਲ ਇਹਨੇ ਦਸ ਕਿਲੋ ਦੁੱਧ ਦੇ ਦੇਣਾ ਕਰਮ ਵਾਲੀ।
ਹਾਂ ਲਓ ਵੀ ਠੀਕ ਆ ਜੀ, ਪੂਰੀ ਮਜ਼ਬੂਤ, ਬਹੁਤ ਸੋਹਣਾ ਲੇਵਾ, ਠੀਕ ਆ ਜੀ।
ਆ ਬੰਨ ਅਮਰੀਕੇ
ਆ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਉਣੇ ਆਪਾਂ ਨਾਲ ਦੀ ਨਾਲ ਹੀ। ਆ ਕਰੋ ਜੀ।
ਵੇਖੋ ਆਵਾਜ਼ਾਂ ਆਉਂਦੀਆਂ ਬਾਲਟੀਆਂ।
ਆਹ ਆਵਾਜ਼ਾਂ ਆਉਂਦੀਆਂ ਇਹ।
ਵੇਖੋ ਸੰਧੂ ਸਾਹਿਬ ਆਹ ਨੋਕਸ ਵਾਲਾ ਕੰਮ ਹੋ ਗਿਆ ਜੇ, ਪਾ ਪਾ ਹੁੰਦੀ ਜੇ।
ਹਾਂ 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 ਲਓ ਜੀ,
ਠੀਕ ਹੈ ਜੀ।
ਬਸ ਠੀਕ ਆ ਜੀ। ਲਓ ਜੀ, ਅਗਲੇ ਪਿਛਲੇ ਥਣਾਂ ਦੀਆਂ ਕੋਈ ਦਸ ਦਸ ਅੱਠ ਅੱਠ ਦਸ ਦਸ ਧਾਰਾਂ ਮਾਰ ਕੇ ਤੁਹਾਨੂੰ ਦਿਖਾਇਆ।
ਵੇਖੋ ਸੰਧੂ ਸਾਹਿਬ
ਆਹ ਦੇਖੋ ਜੀ, ਕੋਈ ਭੂਰ ਛਟਾ ਨੀ ਗਾ, ਠੀਕ ਆ ਜੀ। ਪਹਿਲਾਂ ਤਸੱਲੀਆਂ ਪੂਰੀਆਂ ਕੀਤੀਆਂ ਜਾਂਦੀਆਂ ਮਾਲ ਖਰੀਦਣ ਲੱਗੇ।
ਮੈਂ ਨਾ ਸੰਧੂ ਸਾਹਿਬ ਚਵਾਈ ਬੜੀ ਆ, ਤਸੱਲੀ ਕਰਕੇ ਪਸ਼ੂ ਲਿਆਈਦਾ, ਬਾਕੀ ਆਪਣੇ ਭੈਣ ਭਰਾਵਾਂ ਲੈਣਾ ਤੇ ਆਪਣੇ ਭੈਣ ਭਰਾਵਾਂ ਦੇ ਆਉਂਦਾ।
ਹਾਂ ਬਸ ਬਸ।
ਲਓ ਸੰਧੂ ਸਾਹਿਬ ਜੀ, ਬਾਕੀ ਸਾਫ ਸੁਥਰੀ ਚੰਗੀ ਮੰਗਾ ਪਾ ਕੇ ਲੱਤ ਨਹੀਂ ਚੜਾਉਂਦੀ ਕਰਮਾਂ।
ਨਾਲੇ ਸੰਦੀਪ ਚੰਗੀ ਆ ਯਾਰ, ਦੇ ਦਈਏ ਕਿੰਨੇ ਦੀ ਫਿਰ?
ਸੰਧੂ ਸਾਹਿਬ ਮੈਂ ਕਹਿਣਾ ਵੱਛੀ ਪੈਂਹਠ ਹਜ਼ਾਰ ਦੀ ਦੇ ਦਈਏ ਅੱਜ, ਕਿਉਂਕਿ ਇਹ ਫੇਰ ਜੀ ਆ ਹੁਣ ਇਹ ਮਾਲ ਮਿਲਣਾ ਨਹੀਂ ਨਾ, ਜਰਸੀ ਕੋਲ ਲੱਭਦੀ ਬਹੁਤ ਘੱਟ ਹੈ ਜੀ।
ਦੇ ਦੋ ਮਹਾਰਾਜ, ਪੈਂਹਠ ਹਜ਼ਾਰ ਦੀ ਦੇ ਦੋ। ਬਿਲਕੁਲ ਬਿਲਕੁਲ, ਪਰ ਆਪਾਂ ਕੋਈ ਗੱਲ ਨਹੀਂ, ਆਪਾਂ ਨੂੰ ਮਾਲਕ ਦੀ ਬੜੀ ਕਿਰਪਾ, ਲੱਭ ਜਾਂਦੀਆਂ ਨੇ।
ਸੱਠ ਹਜ਼ਾਰ ਦੀ ਜਾਣ ਦਈਏ ਜੀ, ਸਤਵੰਜਾ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ।
ਸੱਠ ਹਜ਼ਾਰ ਦੀ। ਹੋਰ ਕੀ ਕਰਦਾ ਦੱਸ ਸੰਦੀਪ? ਸਤਵੰਜਾ ਹਜ਼ਾਰ ਮੈਂ ਨਾ ਦੇ ਕਰਦੀ ਆ ਪਚਵੰਜਾ ਚ ਮਾਨ।
ਹਾਂਜੀ ਕਰਨਾ ਵਾ ਹਜ਼ਾਰ ਛੱਡ ਦਿਓ, ਚੁਰੰਜਾ ਦੀ ਜਾਣ ਦਿਓ।
ਆਹੋ ਕਰ ਦਈਏ। ਚਲੋ ਫਿਰ ਲਓ ਵੀ ਹੁਣ ਦੱਸੋ, ਖੁੱਲੇ ਗੱਫੇ ਆ, ਠੀਕ ਆ ਜੀ, ਖੁੱਲੀਆਂ ਛੋਟਾਂ, ਖੁੱਲੇ ਮਾਨਤਾਨ, ਖੁੱਲੀਆਂ ਛੋਟਾਂ।
ਖੋਜ ਜੇ ਤਰਵੰਜਾ ਦੀ ਦੇ ਦਾਂਗੇ ਸੰਧੂ ਸਾਹਿਬ, ਤੁਸੀਂ ਖੁਸ਼ ਚਾਹੀਏ। ਤਰਵੰਜਾ ਹਜ਼ਾਰ ਤੇ ਸੌ ਤਰਵੰਜਾ ਹਜ਼ਾਰ ਤੇ ਸੰਧੂ ਸਾਹਿਬ ਸੌ ਰੁਪਇਆ ਛੋੜ ਹੋਣੀ ਜੇ। ਮਾੜਾ ਖੁੱਲ੍ਹਾ ਹੀ ਕਰਤਾ ਸੰਧੂ ਸਾਹਿਬ ਦੇ।
ਠੀਕ ਹੈ ਜੀ, ਠੀਕ ਆ, ਖੁੱਲੇ ਛੋਟ ਛੱਪੇ, ਖੁੱਲੇ ਮਾਨਤਾਨ।
ਠੀਕ ਹੈ ਜੀ, ਠੀਕ ਆ।
ਠੀਕ ਹੈ ਜੀ।
ਹੁਣ ਤੁਹਾਡਾ ਥੋੜੀ ਆਖਾ ਮੋੜਨਾ ਨਾ ਵੀਰ ਭਰਾਵਾਂ ਦਾ ਮੋੜਨਾ।
ਨਹੀਂ ਨਹੀਂ ਵੀਰ ਬਿਲਕੁਲ
ਤਰਵੰਜਾ ਹਜ਼ਾਰ ਦੀ ਜੱਸ ਨੂੰ ਦਵਾਂਗੇ ਸੰਧੂ ਸਾਹਿਬ ਸੌ ਰੁਪਇਆ, ਜਿਹੜਾ ਮਰਜ਼ੀ ਛੋੜ ਕਰਾ ਕੇ ਪੈਸੇ ਪਾ ਦੇ ਖਾਤੇ ਤੇ ਅਗਲੇ ਘਰ ਲਾ ਕੇ ਤਸੱਲੀ ਕਰਾ ਕੇ ਚਵਾ ਕੇ ਬੰਦਾ ਸਾਡਾ ਆਊਗਾ। ਉਹਦੇ ਮੇਰੇ ਕੋਲ ਟਾਈਮ ਨਹੀਂ ਹੈਗਾ ਜਾਣ ਦਾ, ਬੰਦਾ ਮੇਰਾ ਜਾਊਗਾ।
ਬਹੁਤ ਠੀਕ ਆ। ਠੀਕ ਹੈ ਜੀ।
ਆਹ ਵੱਛੀ ਗੱਭਣ ਜੇ ਛੇ ਦੰਦੇ ਸੰਧੂ ਸਾਹਿਬ, ਸੂਪ ਨਹੀਂ ਜੇ ਘੜੀ ਨੂੰ ਸੂਪੇ, ਘੰਟੇ ਨੂੰ ਸੂਪੇ, ਦੋਵਾਂ ਨੂੰ ਸੂਪੇ। ਇਹ ਘੇਰ ਚ ਵੀ ਆਉਂਦੀ ਜੇ, ਕੰਨ ਕੁੰਨ ਵੇਖੀਏ ਤੇ ਘਿਰਦਾ ਵਾ ਤੇ ਕ੍ਰੋਸ ਆ, ਬਾਕੀ ਬਹੁਤ ਜ਼ਿਆਦਾ ਵੱਛੀ ਚੰਗੀ ਆ।
ਆ ਠੀਕ ਹੈ ਜੀ।
ਛੇ ਦੰਦ ਆ, ਵੇਖੋ ਫੇਸ ਕੁਆਲਿਟੀ ਵੀ ਕਿੱਡੀ ਵਧੀਆ ਦੀ।
ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਜੇ ਕੋਈ ਜੋੜਾ ਲੈ ਜੂ ਲੈ ਜਾਊਗਾ ਇਕੱਠਾ ਤੇ ਡਿਸਕਾਊਂਟ ਵੀ ਕਰ ਦਾਂਗੇ ਥੋੜਾ ਬਹੁਤਾ ਹੋਰ।
ਲਓ ਵੀ ਇਹ ਗਿਰਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਵੇ, ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਸੰਧੂ ਸਾਹਿਬ ਗੱਭਣਾ ਤਿਆਰ ਹੀ ਅੱਜ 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 ਸੂਗੀ ਤਿਆਰੀ ਜੇ, ਬਸ ਘੰਟੇ ਨੂੰ ਸੂਪੇ, ਦੋਵਾਂ ਨੂੰ ਸੂਪੇ।
ਇਹ ਗੱਭਣ ਆ, ਇਹ ਸੁੱਕੀ ਆ। ਲਓ ਵੀ ਠੀਕ ਆ ਜੀ।
ਸੋ ਇਹ ਦੋਸਤੋ ਪੂਰੀ ਪ੍ਰੋਪਰ ਤਿਆਰੀ ਦੇ ਉੱਤੇ ਆ, ਠੀਕ ਆ ਜੀ। ਤੇ ਗਿਰ ਦਾ ਵੀ ਸ਼ੌਂਕ ਕਿਸੇ ਭਰਾ ਨੇ ਪੂਰਾ ਕਰਨਾ, ਗਿਰ ਦੇ ਵਿੱਚ ਕ੍ਰੋਸ ਹੀ ਆ ਗਈ ਆ, ਠੀਕ ਆ ਜੀ।
ਬਹੁਤ ਜ਼ਿਆਦੀ ਵੱਛੀ, ਫਿਰ ਥਣ ਥਣ ਵੇਖੋ ਕਿੱਡਾ ਮੋਟਾ ਲੱਗਾ, ਠੰਡੀ ਧੀਰੀ ਵੱਛੀ ਬਹੁਤ ਜ਼ਿਆਦੀ ਆ ਤੇ ਜੰਮੀ ਪਲੀ ਵੀ ਚੰਗੀ ਆ।
ਆ ਲਓ। ਸੋ ਬੰਨ ਬੁੰਨ ਵੀ ਹੈਗਾ, ਜਿਵੇਂ ਸਾਹੀਵਾਲ ਦਾ ਵੀ ਮਿਕਸ ਆਪਾਂ।
ਸਾਰਿਆਂ ਦੀ ਆਉਂਦੀ ਆ, ਕੰਨ ਦਾ ਘੇਰ ਚ ਆਉਂਦਾ ਸੰਧੂ ਸਾਹਿਬ, ਜੇ ਹਿਸਾਬ ਲਈਏ ਬੂਥੀ ਤੇ ਸਾਹੀਵਾਲ ਦਾ ਪੱਖ ਵੀ ਹੈਗਾ ਤੇ ਤੇ ਵੈੜ ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ, ਇਹ ਫਰਿੱਜ ਹੀ ਆਉਣਾ ਹੁਣ ਇਹੋ ਚੱਲਣੀਆਂ, ਤੁਹਾਨੂੰ ਪਤਾ ਗਰਮੀ ਆ ਗਈ ਆ, ਆਪਾਂ ਜੈਕਟਾਂ ਲਾਤੀਆਂ ਤੇ ਤੇ ਉਹ ਮਾਲ ਹੀ ਆਉਣਾ ਹੁਣ ਸੰਧੂ ਸਾਹਿਬ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਲੰਬਾ ਧੁੰਨ ਆਹ। ਬਿਲਕੁਲ ਜੀ ਬਿਲਕੁਲ। ਆਹ ਇੱਥੇ ਤਰ੍ਹਾਂ ਹੀ ਆ, ਸਮੇਂ ਸਮੇਂ ਆ, ਰੁੱਤ ਰੁੱਤ ਦਾ ਹੀ ਮੇਵਾ।
ਹਾਂਜੀ ਹਾਂਜੀ,
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਦੂਜਾ ਸੂਆ ਤੇ ਸੰਦੀਪ ਹੋਊਗੀ।
ਦੂਜਾ ਦੂਜਾ ਪਿਓਰ ਦੂਜਾ।
ਲਓ ਵੀ ਪਿਓਰ ਦੂਜਾ ਸੂਆ ਦੋਸਤੋ, ਇਹ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੇ, ਠੀਕ ਆ।
ਇਹਨਾਂ ਵੀ ਵੇਖੋ ਕਿਤਨਾ ਥਣ ਥੁਣ ਕੱਢਿਆ ਕਰਮ ਵਾਲਾ, ਜੋੜਾ ਜੇ ਕੋਈ ਲੈ ਜਾਊਗਾ ਤੇ ਹੋਰ ਹਜ਼ਾਰ ਖੰਡ ਲੈਸ ਕਰ ਦਾਂਗੇ।
ਲੈ ਵੀ ਚੱਕੋ।
ਹੋਰ ਦੱਸੋ ਸੰਧੂ ਸਾਹਿਬ ਕੀ ਕਰੀਏ ਹੁਣ, ਭੈਣ ਭਰਾਵਾਂ ਦਾ ਮਾਣ ਤੇ ਆਪਾਂ ਕਰੀ ਹੀ ਜਾਂਦੇ ਆ, ਦੂਜੇ ਤੀਜੇ ਦਿਨ ਗਾੜੀ ਆਈ ਜਾਂਦੇ ਆ, ਮਾਣ ਕਰੀ ਜਾਂਦੇ ਆ।
ਹਾਂ ਲਓ ਵੀ ਠੀਕ ਆ ਜੀ, ਬਸ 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 ਜੀ,
ਤੁਹਾਡਾ ਵੀ ਮਾਣ ਕਰਨਾ ਤੇ ਭੈਣ ਭਰਾਵਾਂ ਦਾ ਵੀ ਕਰਨਾ ਆਪਾਂ।
ਇਸੇ ਤਰ੍ਹਾਂ ਹੀ ਆ।
ਹਾਂਜੀ,
ਲਓ ਵੀ ਇਹ ਦੋਸਤੋ ਵੱਛੀ ਪੂਰੀ ਤਿਆਰੀ ਦੇ ਉੱਤੇ ਹੀ ਆ, ਅੱਜ ਭਲਕ ਸੂਸ ਵਾ ਪਾਊਗੀ, ਠੀਕ ਆ ਜੀ।
ਆਹ ਵੇਖੋ ਪੁੜੇ ਤੋੜੇ ਸੂਪ ਨਾ ਸੰਧੂ ਸਾਹਿਬ, ਰਾਤ ਨੂੰ ਸੂਪੂਗੀ ਵੱਛੀ।
ਤੇ ਸੂਸਾ ਪੈਣਾ ਕਰਮਾਂ ਵਾਲੀ ਨੇ।
ਜਿਹੜੇ ਵੀਰ ਨੇ ਵੀ ਲੈਣੇ ਸਵੇਰੇ ਜਦੋਂ ਵੀਡੀਓ ਪਈ ਆਪਾਂ ਨੂੰ ਫੋਨ ਕਰਕੇ ਪੁੱਛ ਲੈ, ਠੰਡੀ ਸੀਲ ਸਲੱਗ ਚਵਾ ਕੇ ਘੱਲਾਂਗੇ ਸੰਧੂ ਸਾਹਿਬ।
ਹਾਂ ਠੀਕ ਆ ਬਈ।
ਬਾਕੀ ਸਾਫ ਸੁਥਰੀ ਬੜੀ ਏ
ਹਾਂ ਲਓ ਵੀ ਇਹ ਸੰਦੀਪ ਵੱਛੀ ਕਿੰਨੇ ਦੀ ਦੇ ਰਹੇ ਅੱਜ ਫਿਰ?
ਸੰਧੂ ਸਾਹਿਬ। ਇਹਦਾ ਮੁੱਲ ਜੇ ਬਾਹਠ ਹਜ਼ਾਰ ਤੇ ਛਪੰਜਾ ਹਜ਼ਾਰ ਦੀ ਦੇ ਦਈਏ ਵੀ।
ਹਾਂ ਛਪੰਜਾ ਦੀ ਕਰਕੇ ਮਾਨ ਤਾਂ ਦੇ ਦੇ, ਕੋਈ ਨਹੀਂ, ਨੇੜੇ ਨੇੜੇ ਜਿਹਾ ਕਰ ਦਈਏ ਕੁਛ, ਕਰ ਦਈਏ ਨੇੜੇ।
ਹਾਂਜੀ, ਬਹੁਤਾ ਨੇੜੇ ਕਰ ਦਈਏ, ਪੰਜਾਹ ਹਜ਼ਾਰ ਦੀ ਦੇ ਦਈਏ ਫਿਰ। ਹੋਰ ਦੱਸੋ ਕੀ ਆਂਦੇ ਹੋਰ ਜੇ ਹੋਣਾ ਪੰਜਾਹ ਦੀ ਦੇ ਦਈਏ ਸੰਧੂ ਸਾਹਿਬ, ਪੰਜਾਹ ਦੀ ਦੇ ਦਈਏ ਬੱਚੀ ਚੰਗੀ।
ਆਹੋ ਆਂਦੇ ਨੇ ਵੀ ਲਾਗੇ ਲੱਗ। ਆਹੋ ਪੰਜਾਹ ਦੀ ਦੇ ਦੋ। ਲਓ ਵੀ ਬੜੀ ਸੋਹਣੀ ਦੋਸਤੋ ਪਲੀ ਪਲੀਤੀ ਆ, ਸੋਹਣੇ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ।
ਉਹ ਤਰ੍ਹਾਂ ਚਲੋ ਹਾਂ ਬਵੰਜਾ ਉਸ ਤਰ੍ਹਾਂ ਪਚਵੰਜਾ ਦੀ ਵੱਛੀ ਹੈਗੀ, ਚਲੋ ਪੰਜਾਹ ਦੀ ਦੇ ਦਾਂਗੇ, ਵੱਛੀ ਬਹੁਤ ਜ਼ਿਆਦਾ ਖਰੀ ਹੈ।
ਹਾਂ
ਸੰਧੂ ਸਾਹਿਬ ਤੁਸੀਂ ਵੀ ਸਿਆਣੇ ਜਾਣ, ਬਾਹਰੋਂ ਨਹੀਂ ਮਾਲ ਮਿਲਦਾ, ਮੁੱਲ ਨਾਲ ਲੈਣਾ ਪੈਂਦਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਇਹ ਦੋਸਤੋ ਕਰੈਕਟਰ ਆ ਇਸ ਵਾਰ ਦਾ, ਠੀਕ ਆ ਜੀ।
ਬੱਚਾ ਲਾ ਦੇ ਥੱਲੇ ਵੀ ਹੋਇਆ ਮੈਂ ਤੋਰ ਲਾਂ।
ਆਪਦੀ ਤੁਸੀਂ ਤਸੱਲੀ ਕਰ ਲਿਓ, ਸੋਹਣੇ ਦਿਖਾਲਾ ਥੱਲਿਓਂ, ਸੋਹਣਾ ਲੇਵਾ, ਠੀਕ ਹੈ ਜੀ, ਭਾਂਡਾ ਭੁੰਡਾ ਚੰਗਾ। ਇੱਧਰ ਇੱਕ ਕ੍ਰੋਸ ਆ ਗਈ ਆਪਣੇ ਕੋਲ ਇਹ ਗਾਂ ਜਿਹੜੀ
ਹਾਂਜੀ, ਇਹ ਵੀ ਕਰਾਉ ਕਿ ਸੰਧੂ ਸਾਹਿਬ ਇਹਦਾ ਵੀ ਥਣ ਭਾਂਡਾ ਬੜਾ ਜੇ, ਇਹਦੇ ਥੱਲੇ ਆਈਟਮ ਆ, ਰੱਬ ਤੁਹਾਡਾ ਭਲਾ ਕਰੇ ਜੀ, ਪੰਦਰਾਂ ਕਿਲੋ ਬੋਲੀ ਤਿਆਰ ਆ, ਪੰਦਰਾਂ ਕਿਲੋ ਬੋਲੀ ਤਿਆਰ ਆ, ਤੀਜੇ ਦਿਨ ਦੀ ਸੂਈ ਆ, ਵੱਛੀ ਮਗਰ ਆ।
ਪੰਦਰਾਂ ਕਿਲੋ। ਲਓ ਵੀ
ਵੱਛੀ ਵੇਖੋ ਪੀਡੀਐਫ ਦੀ ਬਹੁਤ ਜ਼ਿਆਦਾ ਸੋਹਣੀ ਵੱਛੀ ਆ।
ਮਗਰ ਵੱਛੀ ਆ। ਲਓ ਵੀ ਲਓ ਵੀ ਅੱਜ ਦੋਸਤੋ ਤੀਜਾ ਦਿਨ ਆ, ਠੀਕ ਆ ਜੀ।
ਅਗਲਾ ਨਾੜੂ ਜੀ
ਸੋ ਪੰਦਰਾਂ ਕਿਲੋ ਕੋਈ ਬੌਲੇ ਚ ਮੰਨ ਲੈ ਮੇਰਾ ਭਰਾ, ਨਾੜੂ ਨਾਲ ਆ ਬੱਚੇ ਤੇ, ਸੁੱਕਾ ਨਾੜੂ ਨਾਲ ਆ, ਠੀਕ ਆ ਜੀ। ਵੱਛੀ ਆ ਮਗਰ, ਆਹ ਕਰੋ ਚੈੱਕ ਤੁਸੀਂ, ਠੀਕ ਆ ਜੀ।
ਥਣ ਚੱਡਾ ਵੇਖੋ ਵੈੜ ਦਾ।
ਮੈਂ ਗਾਂ ਸੁਣਿਆ ਜਾਊਗੀ ਸੰਦੀਪ ਕਰਮਾ ਤੀਜਾ ਕਿ ਕਿਵੇਂ?
ਹਾਂਜੀ, ਤੀਜਾ ਸੂਆ ਕਰਕੇ ਲਈ, ਬਾਕੀ ਜਿੰਨੇ ਵੀ ਲੈਣੀ ਆਪਦੇ ਸਮਝ ਲਵੇ ਸੰਧੂ ਸਾਹਿਬ। ਆਪਾਂ ਨੂੰ ਚੰਗੀ ਲੱਗੀ ਆਪਾਂ ਲੈ ਲਈ, ਅਗਲੇ ਨੂੰ ਚੰਗੀ ਲੱਗੂ ਅਗਲਾ ਲੈ ਲੈ, ਗੱਲ ਤੇ ਆ।
ਬਸ ਜੀ ਬਸ। ਆ
ਵਧੀਆ ਜੀ, ਠੀਕ ਠਾਕ ਜੀ, ਠੀਕ ਠਾਕ ਜੀ।
ਹਾਂ
ਨਹੀਂ ਨਹੀਂ ਠੀਕ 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 ਠੀਕ।
ਆ ਲਓ ਵੀ ਹੈ ਵੀ ਜਰਸੀ ਦਾ ਤੇ ਐਚਐਫ ਦਾ ਕ੍ਰੋਸ ਹੀ ਹੈ,
ਜਰਸੀ ਦਾ ਕਰਾਉਂਦਾ ਕੀ, ਬਾਕੀ ਸੰਧੂ ਸਾਹਿਬ ਥਣ ਚੱਡਾ ਬਹੁਤ ਜ਼ਿਆਦਾ ਚੰਗਾ ਇਹਦਾ ਵੈੜ ਦਾ।
ਠੀਕ ਹੈ ਜੀ।
ਧਾਰਾਂ ਮਰਾ ਕੇ ਵਿਖਾਉਣੇ ਆ, ਕੁੜੀ ਐ ਆਉਂਦੀ ਗਮ ਗਮ ਹੀ ਕਰਮਾਂ ਵਾਲੀ। ਲੈ ਆਈਏ ਅੰਦਰ।
ਲੈ ਜਾਓ ਲੈ ਜਾਓ ਮਹਾਰਾਜ।
ਅਰੇ ਭਾ ਭਾ ਬੜੇ ਮਿੱਠੇ ਮਿੱਠੇ ਤਰ੍ਹਾਂ।
ਮਿੱਠਿਆ ਵੇਖੀ ਕਿਤੇ ਸ਼ੂਗਰ ਸ਼ਾਗਰ ਨਾ ਹੋ ਜਾਏ।
ਲਓ ਵੀ ਠੀਕ ਆ ਜੀ, ਬਿਲਕੁਲ ਜਾਇਜ਼ ਤੇ ਜੈਨੂਅਨ ਪੜਤਾ, ਠੀਕ ਆ ਜੀ। ਕੋਈ ਵੀ ਵੈੜ ਖਰੀਦੋ।
ਸੰਧੂ ਸਾਹਿਬ ਇਹਦਾ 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 ਤੁਸੀਂ ਜ਼ਿਆਦਾ ਡਾਊਨ ਕਰਾਤਾ ਵੱਛੀ ਦਾ ਰੇਟ, ਉਤਰਾ ਵੱਛੀ ਜ਼ਿਆਦਾ।
ਹਾਂ ਨਹੀਂ ਕੋਈ ਗੱਲ ਨਹੀਂ, ਜਾਣਦੀ ਕਿ ਕੋਈ ਰੱਬ ਦਾ ਨਾਂ ਲਈਏ ਕਿ ਗਾਂ ਨੂੰ ਮਾਲ ਹੋਰ ਵੀ ਵਾਜਾਂ ਮਾਰਨ ਡਿਆ।
ਚਲੋ ਕੋਈ ਨਹੀਂ, ਮਹਾਰਾਜ ਲੈਣਾ ਕਰੇ ਹੁਣ ਵੀਰ ਭਰਾ। ਅਮਰੀਕਾ ਲਾ ਬੱਚਾ ਦੇ ਥੱਲੇ ਇੱਕ ਵਾਰੀ ਵਿਖਾਈਏ, ਮੰਗਾ ਪਾਉਣ ਦੀ ਲੋੜ ਨਹੀਂ।
ਲਓ ਵੀ ਪੰਦਰਾਂ ਕਿਲੋ ਇਹਦੇ ਥੱਲੇ ਇਸ ਵਕਤ ਬੌਲਾ ਹੀ ਆ ਤੇ ਜਰਸੀ ਐਚ ਐਫ ਦਾ ਕ੍ਰੋਸ ਮੰਨ ਕੇ ਕੋਈ ਭਰਾ ਸੌਦਾ ਕਰ ਲੈ।
ਮਾੜਾ ਸੰਧੂ ਸਾਹਿਬ ਏਡੀ ਠੰਡੀ ਆ, ਇੱਧਰ ਦੇਖੋ ਜਰਸੀ ਐਚ ਐਫ ਦਾ ਕ੍ਰਾਸ ਤੇ ਇੱਧਰ ਵੇਖੋ। ਲਓ
ਲੈ ਵੀ ਬੱਚਾ ਵੀ ਲਾਉਣ ਦੀ ਲੋੜ ਨਹੀਂ, ਭਾਵੇਂ ਡਾਇਰੈਕਟ ਹੀ ਬਹਿ ਜਾਓ ਆਣ ਕੇ।
ਮੈਂ ਨਾ ਸੰਧੂ ਸਾਹਿਬ ਇਹਨੂੰ ਮੰਗਾ ਪਾਉਣ ਦੀ ਲੋੜ ਨਹੀਂ, ਹੁਣ ਥੱਲੇ ਮਾਰਤੀਆਂ ਧਾਰਾਂ ਕਾਲੀ ਕਾਲੀ ਆਏ ਤੇ ਗਲਤੀ ਕੰਮ, ਚਲੋ ਕੋਈ ਨਹੀਂ।
ਚਲ ਕੋਈ ਗੱਲ ਨੀ। ਲਓ ਜੀ ਬਾਕੀ ਭੂਰ ਛਿੱਟਾ ਆਪਾਂ ਚਲੋ ਚੈੱਕ ਕਰਾਉਣਾ ਭਰਾਵਾਂ ਨੂੰ।
ਮੈਂ ਨਾ ਸੰਧੂ ਸਾਹਿਬ ਆਹ ਲੇਵਾ ਨਹੀਂ ਮਿਲਦਾ ਵੇਖੋ, ਇਹ ਹੋ ਸਕਦਾ ਵੀਹ ਕਿਲੋ ਦੁੱਧ ਹੀ ਕਰ ਜੇ ਕਰਮ ਵਾਲੀ, ਇਹ ਅਗਲੇ ਦੀ ਸਾਂਭ ਆ।
ਹਾਂ ਹਾਂ ਹਾਂ
ਹਾਂਜੀ,
ਲਓ ਵੀ ਇਹਦਾ ਸੰਦੀਪ ਕੀ ਮੰਗ ਕਰਦਾ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਪਚਵੰਜਾ ਹਜ਼ਾਰ ਰੁਪਇਆ, ਇਹ ਵੀ ਪੰਜਾਹ ਹਜ਼ਾਰ ਦੀ ਜਾਂਦੀ ਹੈ ਮੈਂ ਨਾ।
ਪਚਵੰਜਾ। ਹਈ ਸ਼ਾਬਾਸ਼। ਨਹੀਂ ਕਰੀਏ ਡਾਊਨ ਵਾਵਾ ਥੱਲੇ ਵਾਵਾ ਕਰੀਏ,
ਹੈਂ ਵਾਹਵਾ ਡਾਊਨ ਕਰੀਏ, ਦੋ ਛੱਡ ਦਈਏ ਫਿਰ
ਹੋਰ ਵਿੱਚੋਂ ਕਿੰਨਾ ਕੁ ਹੁੰਦਾ ਜੀ?
ਪੰਜ ਹਜ਼ਾਰ ਰੁਪਇਆ ਡਿਸਕਾਊਂਟ ਕਰ ਦਈਏ, ਪੰਤਾਲੀ ਹਜ਼ਾਰ ਦੀ ਜਾਣ ਦੋ।
ਤੇ ਪੰਤਾਲੀ ਹਜ਼ਾਰ ਦੇ ਬਸ ਠੀਕ ਹੈ।
ਜੈਸ ਨੂੰ ਪੰਤਾਲੀ ਦੀ ਜਾਂਦੀ ਹੈ ਬੱਚੀ, ਪਚਵੰਜਾ ਦੀ ਆ। ਚਲੋ ਭਾਵੇਂ ਤੁਸੀਂ ਆਖਿਆ ਕਰਕੇ ਇੱਕ ਭੈਣ ਭਰਾ ਦਾ ਮਾਨ ਕਰਨਾ, ਜੈਸ ਨੂੰ ਪੰਤਾਲੀ ਦੀ ਦੇ ਦਾਂਗੇ।
ਲਓ ਵੀ ਪੰਤਾਲੀ ਹਜ਼ਾਰ ਦੀ ਇਹ ਦੋਸਤੋ ਐਂਡ ਤੇ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਅਮਰੀਕਾ ਇਹਦਾ ਗਾੜੀ ਵੰਡ ਪਾ, ਪਰਲੀ ਗਾੜੀ ਵੰਡ ਪਾ ਕੇ ਧਾਰਾ ਮਰਾਈਏ।
ਸੋ ਪੰਤਾਲੀ ਹਜ਼ਾਰ ਦੀ ਇਹ ਗਾਂ ਮਿਲ ਜੂਗੀ ਤੁਹਾਨੂੰ, ਪੰਦਰਾਂ ਕਿਲੋ ਇਸ ਵਕਤ ਤੀਜੇ ਦਿਨ ਦਰਾਣੇ ਦੇ ਥੱਲੇ ਹਾਜ਼ਰ ਆ।
ਥਣ ਚੱਡਾ ਬਹੁਤ ਸਾਫ ਬਾਕੀ ਸੰਧੂ ਸਾਹਿਬ ਵੇਖੋ, ਠੰਡੀ ਧਾਰੀ। ਮੈਂ ਨਾ ਜਿੱਦਾਂ ਮਰਜ਼ੀ ਇਹਨੂੰ ਚੋਈ ਜਾਓ, ਕੋਈ ਪਰਵਾਹ ਥੋੜੀ ਇਹਨੂੰ ਕੀ ਕਰਮ ਵਾਲੀ ਨਾ, ਮਤਲਬ ਨਹੀਂ ਕੋਈ ਨਹੀਂ ਜੀ।
ਹਾਂ ਮੈਂ ਨਾ ਲੱਤ ਛੱਡਦਾ ਕੋਈ ਪਤਾ ਨਹੀਂ ਕੋਈ ਕਰਮ ਵਾਲੀ ਨੂੰ। ਬਹੁਤ ਵਧੀਆ ਚੰਗੀ ਗਾਂ ਦੋਸਤੋ ਵੀ ਅੱਜ ਇੱਕ ਢੁੱਕੀ ਇੱਕ ਢੁੱਕੀ ਵੈੜ ਦਿਖਾਉਣ ਦੇ ਲੱਗਾ ਮੈਂ।
ਅਮਰੀਕਾ ਲਿਆ ਇਹ ਸੰਧੂ ਸਾਹਿਬ ਆਪਣੇ ਕੋਲ ਨਾਗ ਆਇਆ ਜੀ, ਇਹਨੂੰ ਯਾਨੀ ਕਿ ਮਹੀਨੇ ਦੇ ਲਗਭਗ ਟੀਕਾ ਭਰਿਆ ਵਾ ਤੇ ਆਪਾਂ ਹੀ ਦਿੱਤੀ ਸੀ, ਪਰ ਯਾਨੀ ਕਿ ਜਦੋਂ ਐਰਕੀ ਕਣਕ ਦੀ ਬਿਆਈ ਕਰਨੇ ਆ ਉਦੋਂ ਦਿੱਤੀ, ਕੋਈ ਤਿੰਨਾਂ ਮਹੀਨਿਆਂ ਦਾ ਸੂਆ ਮੰਨ ਲੈ, ਚੌਵਾਂ ਦਾ ਮੰਨ ਲੈ, ਅੱਠ ਤੋਂ ਦਸ ਕਿਲੋ ਦੁੱਧ ਤਿਆਰ ਜੇ ਤੇ ਚੋਣ ਚਾਣ ਇੱਕ ਨੰਬਰ ਜੇ, ਧਾਰਾਂ ਵੀ ਬਣਾ ਕੇ ਵਿਖਾਵਾਂਗੇ, ਤਸੱਲੀ ਵੀ ਕਰਾਵਾਂਗੇ ਤੇ ਬਾਕੀ ਭਾਅ ਵੀ ਮਿੱਠਾ ਜਿਹਾ
ਹਾਂ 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 ਇੱਕ ਵਪਾਰੀ ਭਰਾ ਮੈਨੂੰ ਤਾਂ ਮਾਲ ਅਗਲੇ ਸਾਲ ਫੇਰ ਆਪਣੇ ਕੋਲ ਆ ਜਾਂਦਾ ਵੀ ਅਗਰ ਕੰਟਰੈਕਟ ਤਾਂ ਨਹੀਂ ਕਰ ਲੈਂਦੇ ਵੀ ਅਗਲੇ ਸਾਲ ਵੇਚਣੀ ਹੁੰਦੀ ਫੇਰ ਦੱਸੀ।
ਆ। ਉਹ ਸੰਧੂ ਸਾਹਿਬ ਮੇਰਾ ਇਹ ਦੇ ਕੇ ਤਾਜੀ ਲੈ ਕੇ ਵੀ ਚੱਲ ਗਰਮੀਆਂ ਦਾ ਗਾਂ ਗਰਮੀਆਂ ਦਾ ਦੁੱਧ ਬਣਿਆ ਰੂ, ਪਾ ਅਮਰੀਕੇ ਮੰਗਾ ਕਰੀ ਧਾਰਾਂ ਮਰਾਈਏ।
ਹਾਂ ਉਹ ਚਲੋ ਬਿਲਕੁਲ ਜੀ ਬਿਲਕੁਲ। ਲਓ ਵੀ ਇਹ ਦੋਸਤੋ ਗੱਬਣ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਆ ਜੀ। ਸੂਬਿਆਂ ਦੇ ਵਿੱਚ ਸੰਦੀਪ ਹੋਊਗੀ ਵੀ ਤੀਜਾ ਕੁ।
ਤੇ ਜਦ ਸੰਧੂ ਸਾਹਿਬ ਬਾਕੀ ਇਹਦਾ ਇਹ ਵੀ ਮਹੀਨੇ ਦਾ ਟੀਕਾ ਭਰਿਆ ਜੇ, ਪਤਾ ਨਹੀਂ ਗੱਭਣ ਜੇ ਕਿ ਨਹੀਂ ਗੱਭਣਾ, ਤੇ ਬਾਕੀ ਇਹ ਆ ਵੀ ਤਸੱਲੀ ਆਪਾਂ ਚਵਾਈ ਚੂਈ ਦੀ ਕਰਾ ਦਿੰਦੇ ਕਰਮਾਂ ਵਾਲੀ ਦੀ।
ਆ ਇਹ ਨਹੀਂ ਹੁਣ ਵੈਸੇ ਦੁੱਧ ਦੇ ਥੱਲੇ ਕਿੰਨਾ?
ਦੁੱਧ ਦਸ ਕਿਲੋ, ਦਸ ਕਿਲੋ ਪਾ ਮੰਗਾ ਪਾ ਦੇ ਯਾਰ, ਮਹੀਨੇ ਕੁ ਦੀ ਯਾਨੀ ਕਿ ਬਣੀ ਆ, ਉਹ ਡਰਦੀ ਆ ਥੋੜੀ ਜਿਹੀ ਵੱਛੀ, ਬਾਕੀ ਲੱਤ ਵੀ ਨਹੀਂ ਲਾਉਂਦੀ ਕਰਮਾਂ ਵਾਲੀ।
ਦਸ ਕਿਲੋ ਆ ਵੀ ਮਹੀਨੇ ਕੁ ਦੀ ਬਣੀ ਬਣੀ ਸੌਰੀ ਆ ਮਹੀਨੇ ਕੁ ਦੀ। ਹਾਂ ਠੀਕ ਆ ਜੀ।
ਪਾ ਦੇ ਯਾਰ,
ਲਓ ਵੀ ਮਹੀਨੇ ਕੁ ਦੀ ਇਹ ਬਣੀ ਸੌਰੀ ਆ, ਠੀਕ ਆ ਜੀ। ਅੱਗੇ ਨਿਕਲ ਆਉਂਦੀ ਆ ਕਿਸੇ ਭਰਾ ਦੀ, ਉਹ ਵੀ ਕਿਸਮਤ ਲੱਕ ਆ, ਠੀਕ ਆ ਜੀ। ਕਿਉਂਕਿ ਜਦੋਂ ਤੱਕ ਪਸ਼ੂ ਗੱਭਣ ਚੈੱਕ ਪਾਸ ਨਹੀਂ ਹੁੰਦਾ ਉਦੋਂ ਤੱਕ ਆਪਾਂ ਕਹਿ ਨਹੀਂ ਸਕਦੇ ਵੀ ਯਾਰ ਗੱਭਣ ਚੈੱਕ ਪਾਸ।
ਪਰ ਪਰ ਬੜਾ ਪੁੱਟ ਲੈ ਪਾ ਦੇ, ਨਹੀਂ ਜਾਂਦੀ ਕਿਤੇ ਕਰਮਾਂ ਵਾਲੀ, ਬਹੁਤ ਸੱਗ ਗਿਆ। ਆਓ ਸੰਧੂ ਸਾਹਿਬ ਧਾਰਾਂ ਮਰਾਈ ਇਹਦੀਆਂ ਕਰਮਾਂ ਵਾਲੀ ਦੀਆਂ, ਡਰਦੀ ਆ ਸੰਧੂ ਸਾਹਿਬ, ਹੋਰ ਨਹੀਂ ਗੱਲ ਕੋਈ ਵੀ।
ਆਹ ਦੇਖੋ ਜੀ, ਆਹ ਨਹੀਂ ਡਰਦੀ ਆ ਉਹ, ਜਿੰਨਾ ਕੁ ਪਿਛਲੇ ਪਿਛਲਾ ਗੇਅਰ ਪਾ ਕੇ ਬਾਈਕ ਲੱਗਣੀ ਸੀ ਲੱਗ ਗਈ ਆ।
ਠੀਕ ਹੈ, ਸਾਫ ਸੁਥਰੀ ਜਿੰਨੀ ਹੈਗੀ ਆ, ਬਾਕੀ ਕੋਈ ਉਹੋ ਜਿਹੀ ਮੁਸ਼ਕਲ ਵਾਲੀ ਗੱਲ ਨਹੀਂ ਗੀ, ਠੰਡੀ ਧੀਰੀ ਆ।
ਹਾਂ ਹਾਂ ਠੀਕ ਆ।
ਖੋਲ ਦੇ ਮੰਗਾ
ਲਓ ਵੀ ਇਹ ਦੋਸਤੋ ਮਹੀਨੇ ਕੁ ਦੀ ਬਣੀ ਸੌਰੀ ਆ, ਠੀਕ ਆ ਜੀ। ਤੇ ਦਸ ਕਿਲੋ ਦੁੱਧ।
ਅਗਲੇ ਦੇ ਕਰਮ ਆ ਸੰਧੂ ਸਾਹਿਬ, ਯਾਨੀ ਕਿ ਇਹਨੂੰ ਕਿਸ ਤਰ੍ਹਾਂ ਹੀ ਮੰਗਾ ਪਾ ਕੇ ਗਾੜੀ ਪਹਾੜਾ ਪਾ ਕੇ ਭਾਵੇਂ ਮੰਗਾ ਬਣਾ ਪਾਓ।
ਇਹ ਸੰਦੀਪ ਕੋਈ ਦਸ ਦਾ ਭਾਵੇਂ ਕੋਈ ਅੱਠ ਕੇ ਨੌ ਮੰਨ ਕੇ ਤੇ
ਸੰਧੂ ਸਾਹਿਬ ਅੱਠ ਮੰਨ ਕੇ ਚੱਲਣ ਦੋ ਤੁਸੀਂ, ਦੁੱਧ ਦਸ ਜਾਂ ਅੱਠ ਦੀ ਕਰੋਗਾ, ਆਪਾਂ ਗਰੰਟੀ ਦੇਈਏ।
ਲਓ ਜੀ, ਲਓ ਵੀ ਅੱਠ ਕਿਲੋ ਦੀ ਤਸੱਲੀ ਤੇ ਤੁਸੀਂ ਜਿਹੜਾ ਸੌਦਾ ਕਰ ਕਰ ਲਿਓ, ਠੀਕ ਆ ਜੀ। ਅੱਠ ਕਿਲੋ ਦੁੱਧ ਦੇ ਥੱਲੇ ਹੋਵੇ ਨਾ ਹੋਵੇ ਤੇ ਪਲੱਸ ਹੀ ਆ, ਪਰ ਅੱਠ ਕਿਲੋ ਦੀ ਤਸੱਲੀ ਤੇ ਤੁਸੀਂ ਲੈ ਜਾਓ, ਠੀਕ ਆ।
ਬਾਕੀ ਕ੍ਰੋਚ ਹੀ ਆਉਂਦੀ ਆ, ਗਾਂ ਬਹੁਤ ਜ਼ਿਆਦਾ ਚੰਗੀ ਜੇ ਵੀ। ਤੀਜਾ ਸੂਆ ਸੂਈ ਆ।
ਵਜਨ ਵਟਾ ਵੇਖੋ, ਬਾਕੀ ਫੇਸ ਕੁਆਲਿਟੀ ਵੀ ਚੰਗੀ ਬੈਠ ਦੀ, ਥੋੜੇ ਜਿਹੀ ਚਲੋ ਡਰਦੀ ਆ।
ਲਓ ਜੀ, ਵਜਨ ਲੋਡ ਤਾਂ ਬੜਾ ਭਾਰੀ ਪੂਰੀ ਚੰਗੀ ਆ।
ਮੈਂ ਨਾ ਸੰਧੂ ਸਾਹਿਬ ਚੰਗੀ ਬਹੁਤ ਜ਼ਿਆਦੀ ਵੱਛੀ।
ਹਾਂ,
ਅੱਜ ਭਾ ਸੰਧੂ ਸਾਹਿਬ ਬਿਲਕੁਲ ਛੋਟੇ ਕਰਤੇ ਆਪਾਂ ਅੱਜ।
ਮੈਂ ਨਾ ਵੀ ਛੋਟਿਆਂ ਨਾਲ ਹੀ ਭਾ ਆਪਾਂ ਨੂੰ ਤੇ
ਅੱਜ ਆਪਾਂ ਕਮਾਈਆਂ ਨਹੀਂ ਲੈਣੀਆਂ, ਅੱਜ ਵੀਰਾਂ ਭਰਾਵਾਂ ਨੂੰ ਦੁੱਧ ਹੀ ਪਾਉਣਾ ਅੱਜ।
ਆਹ ਲਓ ਵੀ ਭਰਾਵੋ, ਠੀਕ ਆ ਜੀ।
ਬਿਲਕੁਲ ਪਤਲੀਆਂ ਕਮਾਈਆਂ, ਪੰਜਾਂ
ਸੋ ਗਰਮੀ ਦੇ ਤੋਹਫੇ ਸੀ ਅੱਜ ਬਿਲਕੁਲ ਜਾਇਜ਼ ਜਾਇਜ਼ ਰੇਟਾਂ ਦੇ ਉੱਪਰ।
ਪੰਜਾਂ ਛੇਆਂ ਗਾਵਾਂ 'ਚ ਆਪਾਂ ਪੰਜ ਛੇ ਹਜ਼ਾਰ ਹੀ ਕਮਾਉਣਾ ਅੱਜ।
ਲੈ ਵੀ ਸੰਦੀਪ, ਕੀ ਮੰਗ ਕੀ ਡਿਮਾਂਡ ਇਹਦੀ?
ਸੰਧੂ ਸਾਹਿਬ ਮੈਂ ਇਹਦੇ ਨਾਲ ਵਿੱਚ ਚਾਰ ਦਿਨ ਸਾਂਭ ਲਈ ਤੇ ਮਾਲ ਤੀਹ ਹਜ਼ਾਰ ਦਾ ਉਤਨਾ
ਜਾਣਦੇ ਗੁੱਸੇ ਨੂੰ ਕੋਈ ਗੱਲ ਨਹੀਂ,
ਪੰਜੀ ਹਜ਼ਾਰ ਦੀ ਦੇ ਦਈਏ ਜੀ,
ਪੰਜੀ ਹਜ਼ਾਰ ਦੀ ਦੇ ਦਈਏ, ਕੋਈ ਸ਼ਗਨ ਸ਼ੁਗਨ ਸਕੀਮਾਂ ਵਾਲੀਆਂ ਗੱਲਾਂ ਕਰਕੇ
ਤਿੰਨ ਹਜ਼ਾਰ ਛੋੜ ਕਰ ਦਈਏ, ਬਾਈ ਦੀ ਜਾਣ ਦੀ ਦੇ ਦੀ ਖੋਜ ਹੁਣ ਸੰਧੂ ਸਾਹਿਬ ਬਾਈ ਦੀ।
ਬਾਈ ਹਜ਼ਾਰ ਦੀ। ਆ ਵੈਸੇ ਸਕੀਮ ਸ਼ਗਨ ਦੇ ਗਿਆ ਨੇੜੇ ਆ। ਠੀਕ ਆ,
ਚਲੋ ਦਸ ਕਿਲੋ ਵਾਲੀ ਬਾਹਰੋਂ ਆਪਾਂ ਨੂੰ ਨਹੀਂ ਮਿਲਣੀ, ਚਲੋ ਇਹਦੇ ਨਾਲ ਚਲੋ ਭਾ ਆਪਾਂ ਵਿੱਚ ਪਾਈ ਕਰਕੇ ਤੇ ਚਲੋ ਜਾਇਜ਼ ਜਾਇਜ਼ ਨਹੀਂ ਵੀ ਭਰਾ ਨੂੰ ਬਾਈ ਹਜ਼ਾਰ ਦੀ ਦੇ ਦਾਂਗੇ।
ਆ ਆ
ਨੌ ਦਸ ਕਿਲੋ ਦੁੱਧ ਤਿਆਰ ਜੇ, ਚਵਾਈ ਦੀ ਇੱਕ ਨੰਬਰ ਜੇ।
ਬਿਲਕੁਲ ਬਿਲਕੁਲ।
ਥੋੜੀ ਚਲੋ ਹੁਣ ਡਰਦੀ ਆ, ਬਾਕੀ ਭਾੜਾ ਪਾ ਕੇ ਵੰਗਾ ਪਾ ਕੇ ਬਹਿ ਜਾਓ, ਥਾਪੀ ਮਾਰ ਕੇ ਕਰਮ ਵਾਲੀ ਹਿਲਦੀ ਵੀ ਨਹੀਂ।
ਹਾਂ, ਲਓ ਵੀ ਹੈ ਫੁੱਲ ਵੱਡੀ ਆ, ਪੂਰੇ ਵੱਡੇ ਕੱਦ ਦੀ ਆ, ਕੋਈ ਛੋਟੀ ਨਹੀਂ ਗੀ।
ਹਾਂਜੀ, ਮਹੀਨੇ ਦਾ ਟੀਕਾ ਵੀ ਭਰਿਆ ਅਗਲੇ ਦੇ ਕਰਮ ਨਿਕਲ ਆਵੇ, ਅਗਲੇ ਦੀ ਕਿਸਮਤ ਆ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਲਾਟਰੀ ਇਹ ਵੀ ਕਰਮ ਵਾਲੀ ਹੈ। ਲਓ ਵੀ ਠੀਕ ਆ ਜੀ, ਇਹ ਵੀ ਲਾਟਰੀ ਕਮੇਟੀ ਸਮਝੋ, ਠੀਕ ਆ ਜੀ।
ਬਾਈ ਹਜ਼ਾਰ ਦੀ ਦਵਾਂਗੇ, ਸੌ ਰੁਪਏ ਛੋੜ ਕਰਾਂਗੇ ਵਿੱਚੋਂ।
ਲਓ ਵੀ ਠੀਕ ਆ ਜੀ, ਬਾਈ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ ਹੈ। ਇੱਧਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ ਜੀ, ਇਹ ਸਾਰੇ ਸੂਏ ਸਫਾਏ ਪਸ਼ੂ ਆ।
ਆਹ ਸੂਣ ਦੀ ਸੰਧੂ ਸਾਹਿਬ ਸੂਪੂ ਕੀ ਘੰਟੇ ਤੱਕ ਕਰਮ ਵਾਲੀ ਵੱਛੀ।
ਤੇ ਇੱਕ ਗੱਭਣ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਇੱਧਰ,
ਜੋੜਾ ਵੇਖੋ ਕਿੱਡਾ ਵਧੀਆ ਵਾ, ਸਗੋਂ ਪਰਲੀ ਵੈੜ ਇਹਦੇ ਨਾਲ ਵੀ ਸਿਰ ਕੱਢਦੀ ਏ।
ਚੰਗੀਆਂ ਵੈੜਾਂ ਸੰਦੀਪ।
ਮੈਂ ਨਾ ਬਹੁਤੇ ਭਾ ਭਾ ਜੋੜ ਜੋੜਾ ਪਾਓ ਤਾਂ ਦੋ ਹਜ਼ਾਰ ਡਿਸਕਾਊਂਟ ਕਰਾਂਗੇ ਹੋਰ, ਦੋ ਹਜ਼ਾਰ ਛੋੜ ਹੋਊਗੀ, ਜੋੜਾ ਇਕੱਠਾ ਲਊ ਕੋਈ ਤੇ।
ਬਾਕੀ ਜੋੜਾ ਜੋੜਾ ਕੋਈ ਭਰਾ ਪਾ ਲੈਂਦਾ, ਹੋਰ ਵੀ ਛੋਟ ਛੱਪਾ ਕਰਦੇ ਹਾਂ। ਲਓ ਵੀ ਚੱਕੋ। ਲਓ ਵੀ ਇੱਥੋਂ ਦੋਸਤੋ ਦੂਜੇ ਤੀਜੇ ਨੰਬਰ ਤੇ ਜਿਹੜੀਆਂ ਆਪਾਂ ਤੁਹਾਨੂੰ ਆਹ ਵੈੜਾਂ ਦਿਖਾਈਆਂ, ਇੱਕ ਸੂਈ ਹੈ ਤੇ ਇੱਕ ਗੱਭਣ ਆ, ਠੀਕ ਆ ਜੀ। ਜੋੜੀ ਪਾ ਲੈਂਦੇ ਹੋ, ਛੋਟ ਛੱਪਾ ਹੋਰ ਵੀ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਇਹ ਅੱਜ ਨਾਗ ਨੇ ਵੀਰ ਸੰਦੀਪ ਸਿੰਘ ਹੋਣਾ ਦੇ ਫਾਰਮ ਤੇ। ਸੰਦੀਪ ਵੀਰ, ਇੱਕ ਨੰਬਰ ਕਰਦੇ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੰਤਾਲੀ, ਇੱਕ ਹੈਗਾ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੰਤਾਲੀ।
ਠੀਕ ਹੈ ਵੀਰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ।
ਲਓ ਵੀ ਦੋਸਤੋ, ਇਹ ਗੱਲਬਾਤ ਸੀ, ਠੀਕ ਹੈ ਜੀ। ਇਹ ਨਗ ਨੇ ਅੱਜ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ। ਬਾਕੀ ਧਾਰਾਂ ਧੁਰਾ ਮਾਰ ਕੇ ਤਸੱਲੀ ਦੇ ਨਾਲ ਆਪਾਂ ਪਸ਼ੂ ਤੁਹਾਨੂੰ ਥੱਲਿਓਂ ਚੈੱਕ ਕਰਾਤੇ ਆ। ਅੱਗੇ ਮੇਰਾ ਭਰਾ ਕੋਈ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਹੈ ਤੇ ਜ਼ਰੂਰ ਕਰੇ।
ਸੰਧੂ ਸਾਹਿਬ ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਠੰਡੀਆਂ ਧੀਰੀਆਂ ਵੱਛੀਆਂ, ਕੋਈ ਉਹੋ ਜਿਹਾ ਕੋਈ ਗੱਲ ਨਹੀਂ।
ਹਾਂ
ਇਹ ਵੀ ਹੁਣ ਕਿੱਡੀ ਨਸਲ ਬਰੀਡ ਵਾਲੀ ਆ, ਕਿੱਧਰ ਜਾਊਗੀ, ਜਾਤ ਪਾਤ ਵਾਲੀ ਆ, ਦੁੱਧ ਨਾ ਇਹਨੇ ਨਾ ਦਿੱਤਾ ਤਾਂ ਦੇਣਾ ਕਿੰਨੇ ਆ।
ਹਾਂ,
ਥਾਂ ਤੁਹਾਨੂੰ ਕਿੱਡਾ ਚੰਗਾ ਲੱਗਾ।
ਬਸ ਬਸ ਬਸ, ਬਿਲਕੁਲ ਜੀ ਬਿਲਕੁਲ।
ਚਲੋ ਜੇ ਨਾ ਵੀ ਦੂਜੀ ਵੀਡੀਓ 'ਚ ਵੇਚ ਲਾਂਗੇ, ਦਸ ਦਿਨ ਸਾਂਭ ਕੇ ਵੇਚ ਦਾਂਗੇ ਇਹਨੂੰ ਘਣਾ।
ਹਾਂ ਬਿਲਕੁਲ, ਮਗਰ ਵੱਛੀ ਸੀ, ਠੀਕ ਹੈ ਜੀ ਇਹਦੇ।
ਨਹੀਂ, ਇਹਦੇ ਮਗਰ ਬੱਚਾ ਆ ਗਿਆ ਜੀ।
ਬਹੁਤ ਬੱਚਾ ਸੀ ਮਗਰ ਦੇ।
ਹਾਂਜੀ, ਇਹਦੇ ਮਗਰ ਬੱਚਾ।
ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਅੱਜ ਨਾਗ ਨੇ, ਠੀਕ ਆ।
ਹਾਂਜੀ
ਬਾਕੀ ਇਸ ਵਕਤ ਬੌਲੇ ਦੇ ਪਸ਼ੂ ਚੱਲਣ ਡਏ ਆ। ਬੌਲੇ ਤੇ ਆਣ ਕੇ ਮੇਰਾ ਵੀਰ ਤਸੱਲੀ ਕਰ ਲਿਓ, ਤੁਸੀਂ ਆਨਲਾਈਨ ਚਵਾ ਲਿਓ। ਬਾਕੀ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਈ ਦਿੱਤੇ ਆ।
ਇੱਕ ਸੰਧੂ ਸਾਹਿਬ ਵੱਡੀ ਗੱਲ ਹੈ ਵੀ ਮਾਲ ਜ਼ਿਆਦਾ ਕ੍ਰੋਸ ਅੰਗਾਂ ਜਾ ਅੰਗ 'ਚ ਆ, ਕ੍ਰੋਸ ਅੰਗ ਦਾ ਫਾਇਦਾ ਬਹੁਤ ਆ।
ਆ ਕ੍ਰੋਸ ਵੀ ਗਰਮੀ ਦੀ ਜਿੱਦ ਜਾਣ।
ਹੁਣ ਉਹ ਵੀ ਅੱਛੀ ਛੇ ਦੰਦ ਆ, ਕਿੱਡਾ ਥਣ ਥਣ ਲੱਗਾ ਉਹਨੂੰ ਕਰਮ ਵਾਲੀ ਨੂੰ।
ਹਾਂ ਨਹੀਂ, ਚੰਗੇ ਆ ਪਸ਼ੂ, ਸਾਰੇ ਚੰਗੇ ਆ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।